ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਮੁਮਤਾਜ ਗੜ੍ਹ ਸਾਹਿਬ, ਗੁਰਦੁਆਰਾ ਤਪ ਸਥਾਨ ਬੀਬੀ ਮੁਮਤਾਜ ਗੜ੍ਹ ਸਾਹਿਬ, ਬੁੱਢਾ ਦਲ ਛਾਉਣੀ ਨਿਹੰਗ ਸਿੰਘਾਂ, ਨਰੰਗਪੁਰ ਬੜੀ, ਪੁਰਖਾਲੀ ਤੋਂ 3 ਕਿਲੋਮੀਟਰ ਦੂਰ ਅਤੇ ਰੋਪੜ ਤੋਂ ਇਹ 20 ਕਿਲੋਮੀਟਰ ਦੂਰੀ ਤੇ ਉੱਚੀ ਪਹਾੜੀ ਤੇ ਹੈ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 6 ਪੋਹ ਨੂੰ 1761 62 ਬਿਕਰਮੀ ਨੂੰ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਨਦੀ ਪਾਰ ਕਰਕੇ ਜੰਗ ਲੜਦੇ ਹੋਏ ਰੋਪੜ ਪਹੁੰਚੇ ਤਾਂ ਉੱਥੋਂ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਫਤਿਹਪੁਰ ਦੇ ਗੁਪਤ ਕਿਲ੍ਹੇ ਵਿੱਚ ਜਾਣ ਦੇ ਆਦੇਸ਼ ਦਿੱਤੇ ਅਤੇ ਆਪਣਾ ਆਪ ਭੱਠਾ ਸਾਹਿਬ ਵਾਲੇ ਸਥਾਨ 'ਤੇ ਪਹੁੰਚ ਕੇ ਭੱਠਾ ਠੰਡਾ ਕੀਤਾ। ਭੱਠੇ ਦਾ ਮਾਲਕ ਨਿਹੰਗ ਖਾਂ ਗੁਰੂ ਘਰ ਦਾ ਸ਼ਰਧਾਲੂ ਸੀ। ਉਹ ਗੁਰੂ ਸਾਹਿਬ ਨੇ ਆਪਣੇ ਰਿਹਾਇਸ਼ ਕਿਲ੍ਹੇ ਵਿੱਚ ਲੈ ਗਿਆ ਅਤੇ ਸਿਦਕ ਦਿਲੀ, ਨਿਡਰਤਾ, ਸ਼ਰਧਾ ਨਾਲ ਸੇਵਾ ਕੀਤੀ ਅਤੇ ਗੁਰੂ ਜੀ ਨਾਲ ਹੋਰ ਵੀ ਸਿੱਖ ਸਨ। ਇੱਧਰ ਬਾਬਾ ਅਜੀਤ ਸਿੰਘ ਜੀ ਵੀ ਜ਼ਖਮੀ ਹੋਏ ਭਾਈ ਬਚਿੱਤਰ ਸਿੰਘ ਨੂੰ ਲੈ ਕੇ ਕਿਲ੍ਹੇ ਵਿੱਚ ਪਹੁੰਚ ਗਏ, ਜੋ ਪਿੰਡ ਮਲਕਪੁਰ ਦੇ ਰੰਗੜਾਂ ਨਾਲ ਲੋਹਾ ਲੈਂਦੇ ਹੋਏ ਜ਼ਖਮੀ ਹੋ ਗਏ ਸਨ। ਗੁਰੂ ਸਾਹਿਬ ਜੀ ਨੇ ਭਾਈ ਬਚਿੱਤਰ ਸਿੰਘ ਜੀ ਦੇ ਸਰੀਰ 'ਤੇ ਫੱਟ ਲੱਗੇ ਦੇਖ ਕੇ ਅਗਾਂਹ ਆਪਣੇ ਨਾਲ ਲੈ ਕੇ ਜਾਣਾ ਮੁਸ਼ਕਲ ਮੁਮਕਿਨ ਸਮਝਿਆ ਤੇ ਸਮਝਦਿਆਂ ਹੋਇਆਂ ਕੋਟਲਾ ਨਿਹੰਗ ਖਾਂ ਨੂੰ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰਨ ਲਈ ਕਿਹਾ ਤੇ ਕਿਹਾ, ਇਹ ਸਾਡਾ ਜਾਨ ਹੈ, ਜਿਗਰ ਹੈ, ਇਹ ਸਿੰਘ ਜ਼ਾਲਮਾਂ ਦੇ ਹੱਥ ਨਾ ਲੱਗੇ, ਇਸ ਦੀ ਸੰਭਾਲ ਤੁਸੀਂ ਕਰਨੀ ਹੈ ਅਤੇ ਇਹਨਾਂ ਦੀ ਸ਼ਹੀਦੀ ਅਸਥਾਨ ਵੀ ਇੱਥੇ ਹੀ ਹੈ। ਅਤੇ ਆਪਣੇ ਨਿਡਰ ਸੇਵਾ ਭਾਈ ਨਿਹੰਗ ਖਾਂ ਨੂੰ ਇੱਕ ਕਟਾਰ, ਗੈਂਡੇ ਦੀ ਢਾਲ, ਕਿਰਪਾਨ ਅਤੇ ਤੇਗਾ ਬਖਸ਼ਿਆ, ਜੋ ਕਿ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਹਨ। ਗੁਰੂ ਜੀ ਨੇ ਭਾਈ ਨਿਹੰਗ ਖਾਂ ਜੀ ਦੀ ਸੁਪੁੱਤਰੀ ਬੀਬੀ ਮੁਮਤਾਜ ਜੀ ਨੂੰ ਆਪਣੇ ਪਿਤਾ ਪਰਿਵਾਰ ਸਮੇਤ ਗੁਰੂ ਸਾਹਿਬ ਜੀ ਦੀ ਸੇਵਾ ਕਮਾਈ ਗਾਤਰੇ ਸਮੇਤ ਆਪਣੀ ਕਿਰਪਾਨ ਦਿੰਦੇ ਹੋਏ ਕਿਹਾ, ਇਹਨਾਂ ਦੀ ਇਬਾਦਤ ਹੀ ਸਾਡੀ ਇਬਾਦਤ ਹੈ ਅਤੇ ਵਾਰ ਦਿੱਤਾ ਕਿ ਅਸੀਂ ਹਮੇਸ਼ਾ ਤੁਹਾਡੇ ਅੰਗ ਸੰਗ ਰਹਾਂਗੇ। ਇਹ ਖੁਸ਼ੀ ਬਖਸ਼ ਕੇ ਗੁਰੂ ਸਾਹਿਬ ਜੀ ਭਾਈ ਬਚਿੱਤਰ ਸਿੰਘ ਜੀ ਨੂੰ ਛੱਡ ਕੇ ਖਾਨਪੁਰ, ਰਾਮਪੁਰ, ਬਾਹਮਣ ਮਾਜਰਾ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਚਲੇ ਗਏ। ਇੱਧਰ ਗੁਰੂ ਸਾਹਿਬ ਜੀ ਦੀ ਖੋਜ ਕਰਦੇ ਮੁਗਲ ਫੌਜ ਦਾ ਦਸਤਾ ਰੋਪੜ ਤੋਂ ਕੋਤਵਾਲ ਚੌਧਰੀ ਜਾਫਰ ਅਲੀ ਖਾਨ ਦੀ ਅਗਵਾਈ ਵਿੱਚ ਪੱਕੀ ਸੂਹ ਪਾ ਕੇ ਪਹੁੰਚ ਗਿਆ ਅਤੇ ਉਹਨਾਂ ਨੇ ਨਿਹੰਗ ਖਾਂ ਜੀ ਦੇ ਕਿਲ੍ਹੇ ਦੀ ਇਹ ਕਹਿ ਕੇ ਤਲਾਸ਼ੀ ਮੰਗੀ ਕਿ ਤੇਰੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਠਹਿਰਿਆ ਹੋਇਆ ਹੈ। ਨਿਹੰਗ ਖਾਂ ਨੇ ਸਾਰੇ ਕਿਲ੍ਹੇ ਦੀ ਤਲਾਸ਼ੀ ਦੇ ਦਿੱਤੀ, ਪਰ ਉਸ ਕਮਰੇ ਦੀ ਤਲਾਸ਼ੀ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਬੀਬੀ ਮੁਮਤਾਜ ਜੀ ਲੱਗੇ ਹੋਏ ਸਨ। ਫੌਜਦਾਰ ਦੇ ਕਾਰਨ ਪੁੱਛਣ 'ਤੇ ਭਾਈ ਨਿੰਗ ਖਾਨ ਜੀ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਬੇਟੀ ਅਤੇ ਦਮਾਦ ਜਵਾਈ ਠਹਿਰੇ ਹੋਏ ਹਨ। ਫੌਜਦਾਰ ਗੁਸਤਾਖੀ ਮਾਫ਼ ਕਹਿੰਦੇ ਹੋਏ ਫੌਜ ਲੈ ਕੇ ਵਾਪਸ ਚਲਾ ਗਿਆ ਤੇ ਜਦੋਂ ਬੀਬੀ ਮੁਮਤਾਜ ਜੀ ਨੇ ਆਪਣੇ ਪਿਤਾ ਜੀ ਦੇ ਇਹ ਬੋਲ ਸੁਣੇ ਤਾਂ ਉਹਨਾਂ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਲਿਆ। ਗੁਰੂ ਜੀ ਦੇ ਜਾਣ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਦੀ ਸ਼ਹੀਦੀ ਹੋ ਗਈ। ਉਸ ਸਮੇਂ ਨਿੰਗ ਖਾਨ ਜੀ ਨੇ ਰੋਪੜ ਤੋਂ ਦੋ ਸਿੱਖ ਬੁਲਾ ਕੇ ਗੁਰਮਤਿ ਅਨੁਸਾਰ ਸੰਸਕਾਰ ਕੀਤਾ ਤੇ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਉਸ ਕਿਲ੍ਹੇ ਦੇ ਉਸੇ ਕਮਰੇ ਵਿੱਚ ਮੌਜੂਦ ਹੈ। ਉਪਰੰਤ ਬੀਬੀ ਮੁਮਤਾਜ ਜੀ ਨੇ ਭਾਈ ਨਿੰਗ ਖਾਨ ਜੀ ਨੂੰ ਬੇਨਤੀ ਕੀਤੀ ਕਿ ਪਿਤਾ ਜੀ, ਆਪ ਜੀ ਦੇ ਬਚਨਾਂ ਅਨੁਸਾਰ ਮੈਂ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਪ੍ਰਵਾਨ ਕਰ ਚੁੱਕੀ ਹਾਂ। ਇਸ ਕਰਕੇ ਬੀਬੀ ਮੁਮਤਾਜ ਜੀ ਨੇ ਆਪਣੇ 136 ਸਾਲ ਦੀ ਉਮਰ ਜਪ ਤਪ ਕਰਦਿਆਂ ਜਤ ਸਤ ਵਿੱਚ ਕਾਇਮ ਰਹਿ ਕੇ ਗੁਰੂ ਜੀ ਦੀ ਬੰਦਗੀ ਕਰਦੇ ਹੋਏ ਜੀਵਨ ਬਤੀਤ ਕੀਤਾ ਅਤੇ ਕੁਝ ਸਮਾਂ ਪਿੰਡ ਕੋਟਲੇ ਵਿੱਚ ਰਹਿਣ ਤੋਂ ਬਾਅਦ ਇਕਾਂਤ ਰਹਿਣ ਦਾ ਫੈਸਲਾ ਕੀਤਾ ਤੇ ਬੀਬੀ ਮੁਮਤਾਜ ਜੀ ਦੇ ਕਹਿਣ 'ਤੇ ਨਿੰਗ ਖਾਨ ਜੀ ਨੇ ਇੱਕ ਪਹਾੜੀ 'ਤੇ ਸੁੰਦਰ ਰਿਹਾਇਸ਼ ਅਤੇ ਖੂਹ ਲਵਾ ਦਿੱਤਾ ਤੇ ਉਹ ਪੁਰਾਤਨ ਖੂਹ ਅੱਜ ਵੀ ਮੌਜੂਦ ਹੈ। ਇਹ ਬੀਬੀ ਜੀ ਦਾ ਉਹ ਤਪ ਸਥਾਨ ਹੈ ਜਿੱਥੇ ਬੀਬੀ ਮੁਮਤਾਜ ਜੀ ਹਰ ਰੋਜ਼ 110 ਸਾਲ ਤੱਕ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਅੰਗੀਠਾ ਸਾਹਿਬ ਦੀ ਜੋਤ ਜਗਾ ਕੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਜੀ ਗੁਰੂ ਜੀ ਦੇ ਇਬਾਦਤ ਕਰਨ ਆਉਂਦੇ ਸਨ। ਇਹ ਸਥਾਨ ਬੀਬੀ ਮੁਮਤਾਜ ਜੀ ਦਾ ਜੀ, ਜਿੱਥੇ ਬੀਬੀ ਨੇ 110 ਸਾਲ ਤਪ ਕੀਤਾ ਹੈ ਤੇ ਇੱਕ ਜੰਗਲ ਦੇ ਵਿੱਚ ਉਹਦਾ ਚਾਰ ਚੁਫੇਰੇ ਆਪ ਜੰਗਲ ਦੇਖ ਰਹੇ ਹੋ। ਇੰਨੀ ਕੁ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।